ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਇਹ ਆ ਵੀਰੇ ਆਪਣਾ ਡਾਇਮੰਡ ਦਾ ਪਲਾਟ ਆ ਇਹ ਆਪਣਾ, ਤੇ ਇਹਦੇ ਵਿੱਚੋਂ ਇਹ ਜਾਣੀ ਕਿ ਨਵੀਂ ਜਨਰੇਸ਼ਨ ਆ ਜਿਹਦੇ ਵਿੱਚੋਂ ਆਪਾਂ ਬੀ ਬਣਾਉਣਾ ਆਪਦੇ ਲਈ, ਤੇ ਬਹੁਤ ਹੀ ਸੋਹਣੀ ਤੇ ਕੈਮ ਸਿਚੁਏਸ਼ਨ ਦੇ ਵਿੱਚ ਦੇਖ ਲਓ ਤੁਸੀਂ, ਐਨ ਪੂਰਾ ਪਤਾ ਲੱਗਦਾ ਵੀ ਕਿੱਥੇ ਵੱਟ ਆ ਜਾਂ ਕਿੱਥੇ ਕੁਛ ਆ, ਐਨ ਪੂਰਾ ਬਰੋਬਰ ਹੋਇਆ ਖੜਾ। ਪੱਤਾ ਦੇਖ ਲਓ ਕਿੰਨਾ ਚੌੜਾ ਚੌੜਾ, ਲੈ ਆ ਦੇਖ ਲਓ, ਬਹੁਤ ਸੋਹਣਾ ਵਾ। ਬੀ ਬਣਾਉਣ ਨੂੰ ਬਹੁਤ ਟਾਈਮ ਲੱਗਦਾ ਬਾਈ, ਬਹੁਤ ਜ਼ਿਆਦਾ ਟਾਈਮ, ਥੋੜਾ ਟਾਈਮ ਨਹੀਂ, ਬਹੁਤ ਜ਼ਿਆਦਾ ਟਾਈਮ ਲੱਗਦਾ ਬੀ ਬਣਨ ਨੂੰ, ਹਨਾ। ਮਸਾਂ ਕਿਤੇ ਥੋੜਾ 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 ਕਰਕੇ ਬੀ ਜਾ ਕੇ ਤਿਆਰ ਹੁੰਦਾ ਵਾ। ਬਹੁਤ ਟਫ ਸਿਚੁਏਸ਼ਨ ਦੇ ਵਿੱਚ ਹੁੰਦਾ, ਸੌਖਾ ਨਹੀਂ ਹੈਗਾ ਬੀ ਤਿਆਰ ਕਰਨਾ ਬਾਈ। ਬੀ ਨਾ ਤਿਆਰ ਕਰਨਾ ਸੌਖਾ, ਨਾ ਹੀ ਵੀਰੇ ਸੇਲ ਕਰਨਾ ਸੌਖਾ, ਠੀਕ ਨਹੀਂ। ਜੇ ਕਿਸੇ ਵੀਰ ਦਾ ਮਾੜਾ ਜਿਹਾ ਵੀ ਖਰਾਬ ਨਿਕਲ ਜੇ, ਲਾਂਭੇ ਸੁਣਨੇ, ਸਾਰਾ ਕੁਝ ਸੌਖਾ ਹੀ ਔਖਾ ਹੀ ਔਖਾ ਵਾ, ਸੌਖਾ ਕੁਝ ਨਹੀਂ ਹੈਗਾ, ਹਨਾ। ਤੇ ਇਦਾਂ ਚੱਲਦਾ ਹੀ ਰਹਿੰਦਾ ਬੀਆਂ ਦੇ ਵਿੱਚ। ਅੱਜ ਤੁਹਾਨੂੰ ਡਾਇਮੰਡ ਆਲੂ ਦਾ ਦਿਖਾਉਣੇ ਆ ਟੂਰ। ਤੇ ਲਓ ਵੀ ਵੀਰਿਓ, ਇਹ ਹੈਗਾ ਆਪਣਾ ਡਾਇਮੰਡ ਆਲੂ। ਤੇ ਹੁਣ ਹੁਣ ਮੈਂ ਤੁਹਾਨੂੰ ਅੱਜ ਦੱਸਦਾ, ਬਹੁਤ ਵੀਰ ਨਾ ਇੱਕ ਗਲਤੀ ਕਰਦੇ ਆ, ਸੱਠ ਤੇ ਸੱਤਰ ਦਿਨਾਂ ਤੇ ਉਹ ਪੰਜਾਹ ਪੰਜਾਹ ਠੋਕ ਦਿੰਦੇ ਆ। ਵੀਰ ਯਾਰ ਪੰਜਾਹ ਪੰਜਾਹ ਮੈਂ ਨਹੀਂ ਕਹਿੰਦਾ ਵੀ ਪੰਜਾਹ ਪੰਜਾਹ ਆਲੂ ਨੂੰ ਕਰਨ ਦੀ ਲੋੜ ਪੈਂਦੀ ਆ, ਠੀਕ ਆ। ਮੈਂ ਕਦੇ ਨਹੀਂ ਕਰਦਾ ਪੰਜਾਹ ਪੰਜਾਹ, ਮੈਂ ਰੱਖਦਾ ਜ਼ੋਰ ਤੇਰਾਂ ਜ਼ੀਰੋ ਪੰਤਾਲੀ ਤੇ। ਹੁਣ ਇਹ ਤੇ ਆਪਾਂ ਇੱਕ ਵਾਰ ਤੇਰਾਂ ਜ਼ੀਰੋ ਪੰਤਾਲੀ ਕਰੀ ਸੀ, ਹਨਾ। ਤੁਹਾਨੂੰ ਅੱਜ ਮੈਂ ਇਹਦਾ ਡਾਇਮੰਡ ਦਾ ਸਾਈਜ਼ ਦਿਖਾਉਣਾ ਕਿ ਪੂਰਾ ਵਧੀਆ ਬਣਿਆ ਹੋਊ। ਤੇ ਬਸ ਆਪਾਂ ਇਹਦੀ ਬੇਲ ਵੱਢਣ ਦੀ ਤਿਆਰੀ ਦੇ ਵਿੱਚ ਆ। ਉਹ ਤਾਂ ਖੇਤ ਗਿੱਲੇ ਸੀਗੇ ਤਾਂ ਕਰਕੇ ਆਪਣੇ ਤੋਂ ਬੇਲ ਨਹੀਂ ਵੱਢੀ ਗਈ, ਨਹੀਂ ਆਪਾਂ ਬੇਲ ਵੱਢ ਦੇਣੀ ਸੀ। ਤੁਸੀਂ ਪੱਤੇ ਦੇਖ ਲਓ, ਸਭ ਕੁਝ ਦੇਖ ਲਓ, ਓਕੇ ਦੀ ਰਿਪੋਰਟ ਆ ਪੂਰਾ। ਲੈ ਗਿਣਤੀ 'ਚ ਦਾਣੇ ਦੇਖ ਲਓ ਵੀਰੇ, ਠੀਕ ਆ। ਫੇਰ ਤੁਸੀਂ ਕਹਿ ਦਿੰਦੇ ਆਏ ਆ, ਗਿਣਤੀ 'ਚ ਦਾਣੇ ਦੇਖ ਲਓ, ਠੀਕ ਆ। ਇੱਕ ਆਲੂ ਆ, ਦੇਖ ਲਓ, ਠੀਕ ਆ। ਕਿਉਂਕਿ ਨਵਾਂ ਬੀਜ ਸੀ ਇਹਦਾ, ਆਪਾਂ ਸਾਰਾ ਆਂਡਾ ਪਾਂਡਾ ਰੱਖਿਆ ਹੋਇਆ ਸੀਗਾ ਵੀ ਕੁਛ ਨਹੀਂ ਸੀ ਉਹ ਕਰਿਆ, ਹਨਾ, ਇਹ ਸੀਗਾ। ਹਾਂਜੀ ਵੀਰੇ, ਪਤਾ ਕੀ ਹੁੰਦਾ ਵੀਰੇ, ਜਿਹੜੀ ਐਮ ਆਪਣੀ ਆ ਦੇਖ ਲਓ, ਲੈ ਸਾਰਾ ਲੈ ਪੂਰੀ ਲੰਬਾਈ ਦੇ ਵਿੱਚ ਆਲੂ ਆ ਵੀਰੇ, ਠੀਕ ਨੀ। ਹੁਣ ਗਿਣਤੀ 'ਚ ਦਾਣੇ ਤੁਸੀਂ ਚੈੱਕ ਕਰ ਲਿਓ, ਫੇਰ ਕਿਹੋ।
ਗਿਣਤੀ 'ਚ ਦਾਣਿਆਂ ਦਾ ਤਾਂ ਪੂਰਾ ਢੇਰ ਲਾ ਦਊ ਇਹ। ਹੁਣ ਦੇਖ ਲਓ, ਇਹ ਸਾਰਾ ਆਲੂ ਉਹ ਤੋਂ ਬਾਹਰ ਗਿਆ ਹੋਇਆ ਵਾ, ਸੀਡ ਸਾਈਜ਼ ਤੋਂ ਉੱਪਰ ਹੋ ਚੱਲਿਆ। ਆ ਤੁਹਾਡੇ ਮੂਹਰੇ ਆ ਵੀਰੇ, ਇੱਕ ਬੂਟਾ ਹੀ ਪੱਟਿਆ ਦੇਖ ਲਓ, ਹੋਰ ਕੋਈ ਬੂਟਾ ਵਾਧੂ ਨਹੀਂ ਪੱਟਿਆ, ਇੱਕ ਬੂਟਾ ਪੱਟਿਆ ਹੈ। ਹੁਣ ਜੇ ਆ ਛੋਟੇ ਛੋਟੇ ਜਿਹੇ ਵੀ ਗਿਣੀਏ ਤਾਂ ਕਿੰਨੇ ਹੋ ਜਾਣਗੇ ਦੇਖ ਲਓ। ਆ ਜਿਹੜੇ ਛੋਟੇ ਛੋਟੇ ਆ ਨਾ, ਪਰ ਇਹਨਾਂ ਨੂੰ ਨਹੀਂ ਆਪਾਂ ਗਿਣਦੇ, ਇਹ ਛੱਡ ਦਿੰਨੇ ਆ। ਹੁਣ ਆਹ ਹੁਣ ਤੁਹਾਨੂੰ ਇਹਦੀ ਗਿਣਤੀ ਕਰਾ ਦਿੰਦਾ ਮੈਂ ਡਾਇਮੰਡ ਦੀ। ਇੱਕ ਸਾਈਜ਼ ਦੇਖ ਲਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ ਤੇ ਇੱਕ ਤੇਈ, ਠੀਕ ਆ। ਤੇਈ ਦਾਣੇ ਆ ਵੀਰੇ, ਦੇਖ ਲਓ। ਤੇਈਆਂ ਦੇ ਵਿੱਚੋਂ ਆਹ ਸੀਡ ਸਾਈਜ਼ ਰਹਿ ਗਿਆ, ਠੀਕ ਆ। ਤੇਈਆਂ ਦੇ ਵਿੱਚੋਂ ਆਹ ਸੀਡ ਸਾਈਜ਼ ਰਹਿ ਗਿਆ, ਸਮਝ ਲਓ, ਠੀਕ ਨੀ? ਆਹ ਤੇ ਆਹ ਦੇਖ ਲਓ, ਇੰਨੇ ਦਾਣੇ ਆ ਰਾਸ਼ਨ ਦੇ ਬਣ ਜਾਣੇ ਆ, ਆਹ ਰਾਸ਼ਨ ਬਣ ਜਾਣਾ, ਠੀਕ ਹੈ। ਹਜੇ ਜੇ ਆਪਾਂ ਇਹਨੂੰ ਨਿੱਕੇ ਨਿੱਕੇ ਕਿੰਨੇ ਆ ਉਹ ਵੱਖਰੇ ਆ, ਦੇਖ ਲਓ। ਇੱਕ ਬੂਟਾ ਇਹਦਾ ਇੱਕੋ ਹੀ ਆਲੂ ਸੀ। ਇੰਨਾ ਫਰਕ ਪੈ ਜਾਂਦਾ ਵੀ ਮੋਟੇ ਸਾਈਜ਼ ਦਾ ਬੀਜਣ ਦਾ, ਠੀਕ ਨੀ? ਐਡਾ ਇੰਨੇ ਆਲੂ ਨਿਕਲੇ ਆ ਦੇ, ਠੀਕ ਆ। ਇੱਕੋ ਹੀ ਬੂਟਾ ਪੱਟਿਆ ਸੀ ਤੁਹਾਡੇ ਮੂਹਰੇ ਵੀਰੇ। ਬਹੁਤ ਸੋਹਣਾ ਸਾਈਜ਼ ਬਣਿਆ ਹੋਇਆ ਤੇ ਸਾਈਜ਼ ਦੀ ਕੋਈ ਘਾਟ ਨਹੀਂ ਹੈਗੀ। ਹੁਣ ਇਹਦੇ ਉੱਤੇ ਜੇ ਆਪਾਂ ਐਵੇਂ ਜ਼ੀਰੋ ਜ਼ੀਰੋ ਪੰਜਾਹ ਮਾਰ ਦਈਏ ਜਾਂ ਉਹ ਮਾਰ ਦਈਏ, ਕੀ ਫਾਇਦੇ ਆ ਮਾਰਨ ਦੇ? ਕੁਝ ਵੀ ਫਾਇਦੇ ਨਹੀਂ, ਠੀਕ ਨਹੀਂ? ਨਾਰਮਲ ਸਪਰੇਹਾਂ ਕਰੋ ਤੇ ਟਾਈਮਲੀ ਸਪਰੇਹਾਂ ਕਰੋ, ਤੁਹਾਨੂੰ ਕਿਸੇ ਚੀਜ਼ਾਂ ਦੀ ਲੋੜ ਨਹੀਂ ਪੈਣੀ ਭਰਾਵੋ, ਠੀਕ ਆ? ਕੁਝ ਵੀ ਐਵੇਂ ਵਾਧੂ ਕਰਨ ਦਾ, ਵਾਧੂ ਘਾਟੂ ਕਰਨ ਦਾ ਕੁਝ ਨਹੀਂ ਲੋੜ ਪੈਂਦੀ। ਇਹ ਸਾਰਾ ਆਪਣਾ ਡਾਇਮੰਡ ਹੈ, ਇਹ ਇੱਥੇ ਲੱਗਿਆ ਹੋਇਆ। ਤੁਹਾਨੂੰ ਇੱਧਰਲੇ ਖੇਤ 'ਚ ਵੀ ਪੱਟ ਕੇ ਦਿਖਾ ਦਿੰਨਾ, ਐਵੇਂ ਨਾ ਹੋਵੇ ਕਿ ਕੋਈ ਵੀਰ ਕਵੇ ਵੀ ਨਹੀਂ ਇਹ ਤਾਂ ਐਵੇਂ ਸੀਗਾ ਫਲਾਨਾ ਸੀ। ਸਾਰੇ ਦੀ ਰੌਗਿੰਗ ਕਰਵਾਈ ਆ ਵੀਰੇ ਆਪਾਂ, ਠੀਕ ਨਹੀਂ? ਕਿਉਂਕਿ ਐਤਕੀ ਤਾਂ ਠੀਕ ਆ ਗਰਮੀ ਸੀਗੀ, ਪਰ ਉਹ ਗਰਮੀ ਆਲੂਆਂ ਦੇ ਲਈ ਤਾਂ ਪੂਰੀ ਵਰਦਾਨ ਵਾਲੀ ਹੋਈ ਹੋ ਗਈ ਕਿ ਐਡਾ ਮੋਟਾ ਮੋਟਾ ਸਾਈਜ਼ ਕਰਿਆ ਡਾਇਮੰਡ ਦੇ ਤਾਂ ਖਾਸ ਕਰ। ਹਜੇ ਇਹ ਇੱਕ ਸੌ ਵੀਹ ਦਿਨ ਦਾ ਕਿੱਦਣ ਹੋਣਾ ਯਾਰ, ਠੀਕ ਨਹੀਂ? ਆਹ ਦੇਖ ਲਓ, ਇਹ ਆਪਾਂ ਆ ਗਏ ਹੋਰ ਨਵੇਂ ਖੱਤੇ 'ਚ। ਆਹ ਦੇਖ ਲਓ, ਕੋਲੇ ਕੋਈ ਆਲੂ ਨਹੀਂ ਹੈਗਾ, ਸਿਰਫ ਇੱਕੋ ਹੀ ਬੂਟਾ ਪੱਟਾਂਗੇ ਆਪਾਂ। ਸਾਈਜ਼ ਦੇਖ ਲਓ ਤੁਸੀਂ, ਲੈ ਹੁਣ ਇਹਦੇ ਉੱਤੇ ਮੈਂ ਸਪਰੇਹਾਂ ਆਪਾਂ ਮਾਰੀ ਜਾਈਏ ਕਮਲਿਆਂ ਵਾਂਗੂ, ਕਦੀ ਕਿਹੜੀ ਕਦੀ ਕਿਹੜੀ, ਕੋਈ ਹੈ ਫਾਇਦਾ ਦੱਸੋ ਮੈਨੂੰ ਮਾਰਨ ਦਾ? ਲੈ ਸਾਈਜ਼ ਦੇਖ ਲਓ ਕਿੱਡਾ ਹੋ ਗਿਆ, ਰਾਸ਼ਨ ਬਣ ਗਿਆ। ਸਾਰੇ ਦੇ ਸਾਰੇ ਦਾਣੇ ਰਾਸ਼ਨ ਦੇ ਵਿੱਚ ਆਂਦੇ ਨੇ। ਇਹ ਆਪਣਾ ਡਾਇਮੰਡ ਦੇ ਲਓ, ਇੱਕ ਆ ਵੀ ਰਾਸ਼ਨ ਜਾਊ, ਠੀਕ ਆ, ਆ ਵੀ ਰਾਸ਼ਨ ਜਾਊ, ਆ ਤਾਂ ਚਲੀ ਗਿਆ, ਆ ਆ ਓਵਰ 'ਚ ਚੱਲ ਜਾਣਾ ਪਤੰਦਰ ਨੇ ਇਹਨੇ, ਠੀਕ ਆ। ਆ ਵੀ ਰਾਸ਼ਨ 'ਚ ਜਾਣਗੇ, ਆ ਵੀ ਰਾਸ਼ਨ 'ਚ ਜਾਊ, ਆ ਵੀ ਰਾਸ਼ਨ 'ਚ ਜਾਊ। ਆ ਇੱਕ ਰਹਿ ਗਿਆ ਇਕੱਲਾ ਛੋਟੇ ਸਾਈਜ਼ ਦਾ, ਦੇਖ ਇੱਥੇ ਥੋੜਾ ਬੀਜ ਦਾ ਸਾਈਜ਼ ਛੋਟਾ ਸੀ ਇਹਦਾ।
ਇਹ ਆ ਵੀਰੇ ਡਾਇਮੰਡ ਆਪਣਾ। ਆਪਾਂ ਇੰਨੇ ਦਿਨਾਂ ਤੋਂ ਡਾਇਮੰਡ ਤੁਹਾਨੂੰ ਦਿਖਾਉਂਦੇ ਹੀ ਨਹੀਂ ਸੀ ਵੀ ਡਾਇਮੰਡ ਦਿਖਾਈਏ, ਡਾਇਮੰਡ ਦਿਖਾਈਏ, ਹਨਾ, ਕਿਉਂਕਿ ਇੱਧਰ ਨਾ ਖੇਤ ਗਿੱਲੇ ਜ਼ਿਆਦੇ ਸੀਗੇ, ਤਾਂ ਕਰਕੇ ਗਿੱਲੇ ਖੇਤਾਂ 'ਚ ਨੂੰ ਆ ਨਹੀਂ ਹੁੰਦਾ ਸੀਗਾ। ਤੇ ਹੁਣ ਥੋੜ੍ਹੇ ਜਿਹੇ ਬੱਤ ਹੋਏ ਹੋਏ ਆ, ਤਾਂ ਹੀ ਅੱਜ ਖੇਤਾਂ ਦੇ ਵਿੱਚ ਫਿਰਦੇ ਆ। ਆਹ ਬੂਟਾ ਪੱਟ ਕੇ ਦਿਖਾਉਣੇ ਆ ਹੁਣ ਤੁਹਾਨੂੰ, ਇਹ ਚੋਂ ਕਿੰਨੇ ਕੁ ਨਿਕਲਦੇ ਆ। ਦੇਖ ਲਓ, ਇੱਕੋ ਹੀ ਬੂਟਾ ਵਾ ਪੱਟਿਆ ਬਈ। ਇੱਕ ਬੂਟੇ ਤੇ ਕਿੰਨੀਆਂ ਟਾਹਣੀਆਂ ਨੇ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਟਾਹਣੀਆਂ ਨੇ। ਸੱਤ ਟਾਹਣੀਆਂ ਚੋਂ ਹੁਣ ਆਪਾਂ ਆਲੂ ਦੀ ਗਿਣਤੀ ਕਰਦੇ ਹਾਂ ਵੀ ਕਿੰਨਾ ਹੁੰਦਾ। ਠੀਕ ਆ, ਉਹ ਛੋਟੀਆਂ ਮੋਟੀਆਂ ਰਹਿਣ ਦਿੰਦੇ ਹਾਂ। ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਤੇਰਾਂ ਆਲੂ ਨਿਕਲਿਆ ਵੀਰੇ ਇੱਥੋਂ। ਤੇਰਾਂ ਆਲੂਆਂ ਦੇ ਵਿੱਚੋਂ ਚੌਦਾਂ, ਤੇਰਾਂ ਆਲੂਆਂ ਦੇ ਵਿੱਚੋਂ ਆਹ ਦੇਖ ਲਓ ਸਾਰੇ ਰਾਸ਼ਨ 'ਚ ਜਾਣ ਚਲੇ ਜਾਣੇ ਆ। ਠੀਕ ਨੀ, ਇੱਕ ਬੂਟੇ ਦੇ ਸੀਗੇ ਆਲੂ। ਬਹੁਤ ਸੋਹਣਾ ਸਾਈਜ਼। ਇੱਕ ਆਹ ਸੱਚ ਸੀਗਾ, ਇੱਕ ਆਹ ਰਹਿ ਗਿਆ। ਚੌਦਾਂ, ਚੌਦਾਂ ਆਲੂ ਨਿਕਲੇ ਇਹਦੇ ਵਿੱਚੋਂ। ਕਿੰਨਾ ਸੋਹਣਾ ਸਾਈਜ਼ ਕਰ ਗਿਆ, ਹੋਰ ਦੇਖ ਲਓ ਕੀ ਚਾਹੀਦਾ।
ਇਹ ਆਪਣਾ ਡਾਇਮੰਡ ਬਾਈ, ਇਹਨੂੰ ਕਹਿ ਦਿੰਦੇ ਆ ਡਾਇਮੰਡ। ਇਹ ਆਪਣੇ ਡਾਇਮੰਡ ਦੇ ਪੱਤੇ ਆ, ਕ੍ਰੌਪ ਕਹਿ ਦਿੰਦੇ ਆ ਜਿਹਨੂੰ ਆਪਾਂ। ਪੱਤੇ ਦੇਖ ਲਓ ਤੇ ਇਦਾਂ ਦਾ ਵਾ ਭਾਈ ਆਪਣਾ ਮਾੜਾ ਜਾਂ ਕਿੱਦਾਂ ਦਾ ਇਹ ਤੁਹਾਨੂੰ ਦੀਂਦਾ ਹੋਣਾ ਵੀਡੀਓ ਦੇ ਵਿੱਚ। ਇਹ ਜਿਹਾ ਵਾ ਆਪਣੇ ਕੋਲ ਡਾਇਮੰਡ ਵੀਰੇ। ਯਾਰ ਵੀਰੇ, ਆਪਣੇ ਆਪਣੀ ਫਸਲ ਤੇ ਨਾ ਬਿਨਾ ਮਤਲਬ ਤੋਂ ਦੇਖੋ, ਡਾਇਮੰਡ ਜਿਹੜੀ ਆ, ਜੇ ਆਪਾਂ ਰਾਸ਼ਨ ਦਾ ਹੀ ਕੰਮ ਕਰਨਾ, ਇਹਨੂੰ ਇੱਕ ਸੌ ਵੀਹ ਦਿਨ ਦੇ ਦਿਓ, ਠੀਕ ਆ। ਇੱਕ ਸੌ ਵੀਹ ਦਿਨਾਂ 'ਚ ਇਹਦਾ ਬੰਪਰ ਝਾੜ ਆਉਣਾ। ਤੇ ਜੇ ਤੁਸੀਂ ਐਲ ਆਰ ਵੀ ਉਹ ਲੈਣਾ ਰਾਸ਼ਨ, ਉਹਨੂੰ ਵੀ ਇੱਕ ਸੌ ਵੀਹ ਦਿਨ ਦਿਓ, ਠੀਕ ਆ। ਜੇ ਤੁਸੀਂ ਜਿਹੜੀਆਂ ਫਸਲਾਂ ਇਹ ਲੈਣੀਆਂ, ਪਖਰਾਜ ਨੂੰ ਘੱਟੋ ਘੱਟ ਅੱਸੀ ਨੱਬੇ ਦਿਨ ਦੇ ਦਿਓ ਜੇ ਰਾਸ਼ਨ ਦਾ ਕੰਮ ਕਰਨਾ, ਹਨਾ। ਤੇ ਆ ਜ਼ੀਰੋ ਜ਼ੀਰੋ ਪੰਜਾਹ ਤਾਂ ਜਦੋਂ ਉਦੋਂ ਮਾਰਿਆ ਕਰੋ ਜਦੋਂ ਦਸ ਕੁ ਦਿਨ ਰਹਿੰਦੇ ਹੁਣ ਪੱਟਣ 'ਚ ਵੀ ਬੇਲਾਂ ਵੱਢਣ 'ਚ, ਨਹੀਂ ਨਾ ਮਾਰਿਆ ਕਰੋ। ਬਹੁਤ ਵੀਰ ਆ ਕਈਆਂ ਨੇ ਪੰਜਾਹ ਦਿਨ ਤੇ ਜ਼ੀਰੋ ਜ਼ੀਰੋ ਪੰਜਾਹ ਠੋਕਤੀ, ਹਨਾ। ਤੇ ਇਸ ਚੀਜ਼ ਦਾ ਗੌਰ ਰੱਖਿਆ ਕਰੋ ਵੀਰੇ, ਐਵੇਂ ਪੰਗੇ ਨਾ ਲਿਆ ਕਰੋ ਇਸ ਚੀਜ਼ਾਂ ਦੇ। ਤੇਰਾਂ ਜ਼ੀਰੋ ਪੰਤਾਲੀ ਮੈਨੂੰ ਤਾਂ ਸਭ ਤੋਂ ਬੈਸਟ ਲੱਗਦੀ ਆ। ਹੁਣ ਮੈਂ ਜਿੰਨੀਆਂ ਸਪਰੇਹਾਂ ਕਰੀਆਂ ਸਾਰੀਆਂ ਤੁਹਾਨੂੰ ਦਿਖਾ ਕੇ ਕਰੀਆਂ, ਉਸ ਤੋਂ ਬਿਨਾਂ ਕੁਝ ਵੀ ਚੀਜ਼ ਐਡ ਆਨ ਨਹੀਂ ਕਰੀ, ਹਨਾ। ਤੇ ਤੁਸੀਂ ਮੇਰੇ ਕਿਸੇ ਵੀ ਖੱਤੇ 'ਚ ਜਿਨ੍ਹਾਂ ਦਾ ਜਿਹੜਾ ਟਾਈਮ ਪੀਰੀਅਡ ਹੋ ਗਿਆ, ਤੁਸੀਂ ਆ ਕੇ ਦੇਖ ਲਿਓ। ਜੇ ਤੁਹਾਨੂੰ ਲੱਗਦਾ ਕਿ ਸਾਈਜ਼ ਘੱਟ ਆ, ਮੈਨੂੰ ਫੜ ਲਿਓ ਆ ਕੇ, ਠੀਕ ਆ। ਇੱਕ ਨਾਰਮਲ ਸਪਰੇਹਾਂ ਤੇ ਕਿਸੇ ਤੇ ਮੈਂ ਕਰਜਟ ਨਹੀਂ ਕਰੀ, ਕਿਸੇ ਤੇ ਉਹ ਨਹੀਂ ਕਰੀ, ਸਿਰਫ ਐਮ ਪੰਤਾਲੀ ਐਂਟਰਾਕੋਲ ਐਮ ਪੰਤਾਲੀ ਇਹੀ ਵਰਤੀ ਹੈ, ਠੀਕ ਆ। ਉੱਨੀ ਉੱਨੀ ਵਰਤੀ ਸੀ, ਬਾਰਾਂ ਇਕਾਹਠ ਵਰਤੀ ਸੀ ਬਸ, ਠੀਕ ਆ। ਦਾਣੇ ਵੀ ਵਧੀਆ ਵਾ ਸਾਰਿਆਂ ਦੇ ਥੱਲੇ, ਸਭ ਕੁਝ ਸਹੀ ਆ ਯਾਰ ਵੀਰੇ, ਠੀਕ ਆ। ਐਵੇਂ ਆਪਾਂ ਡਰੀ ਜਾਈਏ ਆਲੂਆਂ ਨੂੰ ਦੇਖ ਕੇ ਜਾਂ ਵੀ ਨਹੀਂ ਹਾਏ ਹਊਆ ਬਣਾ ਲਈਏ ਵੀ ਨਹੀਂ ਨਹੀਂ ਆਲੂ ਤਾਂ ਪਤਾ ਨਹੀਂ ਕੀ ਚੀਜ਼ ਆ, ਕੁਛ ਨਹੀਂ ਹੈਗੇ ਵੀ ਵੀਰੇ, ਨਾਰਮਲ ਚੀਜ਼ ਆ, ਠੀਕ ਨਹੀਂ, ਸਾਰਾ ਕੁਝ ਨਾਰਮਲ ਆ, ਕੋਈ ਐ ਡਰਨ ਵਾਲੀ ਜਾਂ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੁੰਦੀ। ਸਿਰਫ ਐ ਇੱਕ ਸਾਦਗੀ ਦੇ ਵਿੱਚ ਹੈਗਾ ਵਾ ਸਾਰਾ ਕੁਝ ਕਿ ਨਾਰਮਲ ਸਪਰੇਹਾਂ ਨੇ ਦਸ ਤੋਂ ਬਾਰਾਂ ਦਿਨਾਂ ਦੇ ਵਿੱਚ ਵਿੱਚ ਰਿਪੀਟ ਕਰ ਦਿਆ ਕਰੋ, ਉਸ ਤੋਂ ਬਿਨਾਂ ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ, ਹਨਾ। ਮੈਂ ਤਾਂ ਹਮੇਸ਼ਾ ਤੁਹਾਨੂੰ ਇਹੀ ਕਹਿੰਦਾ, ਵਿਦਆਊਟ ਬਾਹਲਾ ਖਰਚਾ ਨਜਾਇਜ਼ ਕਰਨ ਦਾ ਕੋਈ ਫਾਇਦਾ ਨਹੀਂ ਕਿ ਹਾਂ ਆਪਾਂ ਕਹੀਏ ਵੀ ਇੰਨਾ ਖਰਚਾ ਕਰਨਾ ਜਾਂ ਇੰਨਾ, ਕੋਈ ਮਤਲਬ ਨਹੀਂ ਹੈਗਾ ਇੰਨੇ ਖਰਚੇ ਕਰਨ ਦਾ। ਸਾਦੀਆਂ ਚੀਜ਼ਾਂ ਰੱਖੋ, ਹਾਂ ਟਾਈਮਲੀ ਕਰੋ, ਸਾਦੀਆਂ ਚੀਜ਼ਾਂ ਰੱਖੋ, ਠੀਕ ਨਹੀਂ। ਯੂਰੀਆ ਉਦੋਂ ਦਦੋ ਜਦੋਂ ਉਹਨੂੰ ਲੋੜ ਆ, ਠੀਕ ਆ। ਐਵੇਂ ਸੱਠ ਸੱਠ ਦਿਨਾਂ ਤੇ ਆਪਾਂ ਗੱਟੂ ਸਿੱਟੀ ਜਾਂਦੇ ਆ, ਉਹ ਚੀਜ਼ਾਂ ਨਾ ਕਰਿਆ ਕਰੋ ਬਸ।
ਲਓ ਜੀ ਵੀਰੇ, ਅੱਜ ਕਰਨ ਲੱਗੇ ਆ ਸਪਰੇਅ ਗੱਡੀ ਵਾਲੇ ਪੰਪ ਨਾਲ, ਕਿਉਂਕਿ ਖੇਤ ਸੀਗੇ ਗਿੱਲੇ ਤਾਂ ਦੂਜਾ ਟਰੈਕਟਰ ਫਿਰ ਚੱਲਦਾ ਨਹੀਂ ਸੀਗਾ ਤੇ ਉਹ ਕੱਲ ਪਰਸੋਂ ਇੱਕ ਦਿਨ ਧੁੱਸ ਗਿਆ ਸੀਗਾ। ਤੇ ਇਹ ਆਪਣੀ ਵੈਰਾਈਟੀ ਹੈਗੀ ਆ ਜੋਤੀ, ਇਹ ਦੂਜੇ ਪਲਾਟ ਆ ਜੋਤੀ ਦੇ ਤੇ ਬਿਲਕੁਲ ਹੀ ਕੋਈ ਬਿਮਾਰੀ ਨਹੀਂ। ਅੱਜ ਸਪਰੇਅ ਚੱਲਦੀ ਐਂਟਰ ਆਪ ਦੀ, ਇਹਦੇ ਤੇ ਕਰਦੇ ਆ। ਇਹ ਹੈਗਾ ਵਾ ਕੰਪਨੀ ਵਾਲਾ ਪਲਾਟ ਜਿਹੜੇ ਉਹ ਤੇ ਕਰੀ ਆ ਕਰਜਟ ਤੇ ਨਾਲ ਤੇਰਾਂ ਜ਼ੀਰੋ ਪੰਤਾਲੀ ਪਾਤੀ ਤੇ ਜਿਹੜੇ ਆਪਣੇ ਆਲੂ ਆ ਉਹਦੇ ਤੇ ਪਾਈ ਆ ਆਪਾਂ ਵੀਰੇ ਐਮ ਪੰਤਾਲੀ ਤੇ ਨਾਲ ਦੂਜੀ।
ਵਧੀਆ।
ਹਾਂ, ਇੱਥੋਂ ਦੇਖ ਪੱਟ ਕੇ। ਦੇਖ ਲਓ ਸਾਈਜ਼ ਵੀਰੇ, ਪੂਰਾ ਸੋਹਣਾ ਸਾਈਜ਼ ਬਣਿਆ। ਬਸ ਇੰਨਾ ਡੂੰਘਾ ਨਹੀਂ ਹੋਣਾ ਬੜਾ, ਬਸ ਪਾ ਦੇ ਵਿੱਚ। ਠੀਕ ਆ, ਕੋਈ ਵਿਆਈ ਨਹੀਂ, ਕੋਈ ਕੁਛ ਨਹੀਂ ਹੈਗਾ, ਸਾਫ ਆ ਪੂਰਾ।
हम्म। देखिए।
ਨਾਖੂਨ ਨਾ ਮਾਰਿਆ ਕਰ, ਪਿਆਰ ਨਾਲ ਦੇਖੀਦਾ ਹੁੰਦਾ। ਹਜੇ ਹੋਰ ਬਹੁਤ ਆਲੂ ਥੱਲੇ।
हम्म
ਆਹ ਦੇ ਕਿੰਨੇ ਪਏ ਆਹ ਨਾਖੂਨ ਦੇ ਵਿੱਚ ਨਾ ਵੜਵਾ ਲੈ। ਹਜੇ ਇੱਕ ਹੋਰ ਪਿਆ ਉਹਦੇ ਨਾਲ। ਚੱਲ ਬਸ ਸਾਰਾ ਇੱਕੋ ਸਾਈਜ਼ ਹੀ ਹੈ ਨਾ।
हाँ।
ਉਹ ਠੀਕ।
ये सब चीज।
ਪਾ ਦੇ ਵਿੱਚ ਹੀ ਬਸ। ਹੂੰ ਬਸ।
ना डलू।
ਬਹੁਤ ਸੋਹਣਾ ਖੇਤ ਆ ਤੇ ਅੱਜ ਸਪਰੇਅ ਕਰਦੇ ਆ, ਦੇਖਦੇ ਆ ਹੁਣ ਕਿੱਦਾਂ ਹੋ ਜਾਊਗਾ। ਫਿਰ ਬਸ ਥੋੜੇ ਦਿਨਾਂ ਤੱਕ ਇਹਦੀ ਬੇਲ ਵੱਢ ਦੇਣੀ ਆ। ਦੇਖ ਲਓ, ਹਰ ਇੱਕ ਚੀਜ਼ ਕੰਮ ਦੇ ਜਾਂਦੀ ਆ ਖੜੀ ਹੋਵੇ। ਤੇ ਹੁਣ ਇਹ ਵੀ ਚਾਲੂ ਹਾਲਤ 'ਚ ਤਾਂ ਹੀ ਇਹਨੂੰ ਰੱਖੀਦਾ ਕਿ ਪਤਾ ਨਹੀਂ ਕਿਹੜੇ ਵੇਲੇ ਇਹਦੀ ਲੋੜ ਪੈ ਜਾਵੇ। ਇਹ ਰਾਣੀ ਸੁੰਦਰਾ ਵਾ ਆਪਣੀ।
ਹੈਲੋ।